ਹਾਂਜੀ, ਹੋਰ ਕੀ ਹਾਲ ਆ ਜੱਟੋ? ਅੱਜ ਕੱਲ੍ਹ ਜਿਹੜੀਆਂ ਗੱਲਾਂ ਬਾਤਾਂ ਚੱਲਣ ਡਈਆਂ ਜੀ, ਨੈਚੁਰਲ ਸਰੀਰ ਰੱਖਣੇ, ਉਮਰਾਂ ਦੇ ਹਿਸਾਬ ਨਾਲ ਕਈਆਂ ਬੰਦਿਆਂ ਦਾ ਛੋਟੀ ਉਮਰ 'ਚ ਵੱਡਿਆ ਦਿਸਣਾ, ਕਈਆਂ ਦਾ ਵੱਡੀ ਉਮਰ 'ਚ ਜਾ ਕੇ ਵੀ ਯੰਗ ਰਹਿਣਾ, ਉਹ ਆਮ ਹੀ ਆਪਾਂ ਫਿਲਮ ਸਟਾਰਾਂ ਨੂੰ ਵੀ ਵੇਖੀਏ ਤੇ ਬੜਾ ਕੁਛ ਆਪਾਂ ਨੂੰ ਵੇਖਣ ਸੁਣਨ 'ਚ ਮਿਲਦਾ। ਹੁਣ ਮੈਂ ਤੁਹਾਨੂੰ ਆਪਣੀ ਆ ਇੱਕ ਦੋ ਤੁਹਾਨੂੰ ਸੁਣਾਤੀਆਂ ਵੀ ਸੱਜਣ ਮਿੱਤਰ ਬਜ਼ੁਰਗ ਅਵਸਥਾ 'ਚ ਤੇ ਹੋਏ ਹੀ ਹੋਏ ਆ, ਮਤਲਬ ਵੇਖਣ 'ਚ ਤੇ ਮਹਿਸੂਸ ਵੀ ਉਦਾਂ ਦੇ ਕਰਨ ਲੱਗ ਪਏ ਬਜ਼ੁਰਗਾਂ ਜਿਹੇ ਵਾਲੇ ਕੰਮ। ਇੱਕ ਤੇ ਸਮਝ ਨਹੀਂ ਲੱਗਦੀ ਇਹਨਾਂ ਲੋਕਾਂ ਸਾਡੇ ਦੀ, ਜਿਹੜਾ ਜੇ ਚਾਲੀ ਟੱਪ ਕੇ ਇਹ ਗੱਲਾਂ ਕਰਦੇ ਜਦੋਂ ਸਾਡੀ ਤੇ ਲੰਘ ਗਈ, ਬੱਚਿਆਂ ਦਾ ਸੋਚੀਏ ਕੀ ਇਹ ਗੱਲਾਂ ਕਰਨ ਵਾਲੀਆਂ ਤੁਹਾਡੀਆਂ। ਆਮ ਹੀ ਮੈਂ ਵੇਖਦਾ ਬੰਦੇ ਅੱਗੇ ਕੱਲ੍ਹ ਪਰਸੋਂ ਹੀ ਸੱਜਣ ਮਿਲੇ ਕੋਈ, ਹਾਂਜੀ ਸੱਜਣ ਆਪਣੇ ਉਹ ਯਾਰ ਮਾੜੀ ਮੇਘੇ ਵਾਲੇ ਛਿੰਦਾ ਬੁੱਗ ਤੇ ਸ਼ੰਭੂ, ਉਹ ਫਿਰ ਗੱਲਾਂ ਕਰਨ ਲੱਗ ਪਏ, ਆਂਦੇ ਬਾਜ ਤੂੰ ਤੇ ਪੈਗ ਲਾਉਂਦਾ ਨਹੀਂ ਹੁੰਦਾ ਤੇ ਅੱਜ ਕੱਲ੍ਹ ਤੂੰ ਲਾਈ ਤੇ ਮੇਰੇ ਤੂੰ ਪੈਗ ਪੁੱਗ ਲਾ ਕੇ ਲਾਈਵ ਹੋ ਜਾਂਦਾ। ਮੈਂ ਮੈਂ ਤੁਹਾਨੂੰ ਅੱਗੇ ਦੱਸਿਆ ਕਿ ਮੈਂ ਉਲਟ ਚੱਲਦਾ, ਮੇਰਾ ਸਮਾਜ ਨਾਲ ਹਿਸਾਬ ਕਿਤਾਬ ਨਹੀਂ, ਮੇਰਾ ਉਲਟ ਚੱਲਦਾ। ਤੁਸੀਂ ਮੈਂ ਕਿਹਾ ਚਾਲੀ ਸਾਲ ਤੱਕ ਲਏ ਨਜ਼ਾਰੇ, ਸਭ ਪੰਗੇ ਸ਼ੈਲ ਸ਼ੰਗੇ ਲਏ ਆ ਜ਼ਿੰਦਗੀ 'ਚ, ਤੇ ਮੈਂ ਚਾਲੀ ਸਾਲ ਤੱਕ ਇਹ ਉਹ ਪੰਗੇ ਲਏ ਨਹੀਂ ਆ, ਤੁਹਾਨੂੰ ਤਾਂ ਮਹਿਸੂਸ ਹੋ ਰਿਹਾ। ਤੇ ਮੈਂ ਲੇਟ ਆ ਤੇ ਮੈਂ ਮੈਂ ਚੱਲ ਥੋੜ੍ਹੀ ਕਸਰ ਕੱਢ ਲਈਏ, ਫਿਰ ਕਿਹੜੀ ਗੱਲ ਹੈ। ਜੇ ਤੁਹਾਂ ਵੇਖਿਆ ਜਾਵੇ ਤੇ ਸਹੀ ਮਾਇਨਾ ਤੇ ਇਹੋ ਹੀ ਬਣਦਾ ਸੀ, ਤੁਸੀਂ ਆਪਣੇ ਆਪ ਨੂੰ ਸਹੀ ਦੱਸੀ ਜਾਂਦੇ, ਉਹ ਗੱਲ ਠੀਕ ਹੈ ਮੰਨ ਲਈ ਤੁਹਾਨੂੰ। ਉਹ ਤੇ ਮੈਂ ਅੱਗੇ ਵੀ ਬੜੀਆਂ ਉਦਾਹਰਨਾਂ ਦੇ ਚੁੱਕਾ ਵਾਂ ਕਿ ਚਾਲੀ ਸਾਲ ਤੋਂ ਬਾਅਦ ਤਕਰੀਬਨ ਹੀ ਸਾਰੇ ਗੁਰੂ ਵਾਲੇ ਹੁਣ ਤੁਰਦੇ ਆ। ਤੇ ਅਸਲੀ ਤੇ ਮਾਇਨਾ ਵੇਖਿਆ ਜਾਵੇ ਤੇ ਉਹ ਦਿਨ ਕੰਮ ਦੇ, ਮਿਹਨਤ ਦੇ ਤੇ ਨਾਂ ਬਣਾਉਣ ਦੇ। ਚਾਲੀ ਸਾਲ ਤੱਕ ਉਮਰ ਜਿਹੜੀ ਆ ਨਾ, ਪੈਂਤੀ ਸਾਲ ਤੱਕ ਜਿਹਨੇ ਉਹਨਾਂ ਦਿਨਾਂ ਦੇ ਵਿੱਚ ਮਿਹਨਤਾਂ ਕੀਤੀਆਂ, ਕੰਮ ਕੀਤੇ, ਨਾਂ ਰੋਸ਼ਨ ਕੀਤੇ, ਤੇ ਅਸੀਂ ਵੀ ਮਾੜੇ ਚੰਗੇ ਉਹਨਾਂ 'ਚ ਆਉਣੇ ਆ। BAAZ Studio ਆਉਂਦਾ ਉਹਨਾਂ ਦੇ ਨਾਲ ਚੰਗੇ ਉਹਨਾਂ ਕੰਮਾਂ 'ਚ। ਤੇ ਉਹ ਹੱਸਦੇ ਜਾਂਦੇ, ਯਾਰ ਤੂੰ ਤੇ ਪੈਗ ਨਹੀਂ ਲਾਉਂਦਾ ਹੁੰਦਾ, ਤੂੰ ਤੇ ਅੱਜ ਕੱਲ੍ਹ ਪੈਗ ਲਾ ਕੇ ਲਾਈਵ ਹੋ ਜਾਂਦਾ। ਮੈਂ ਮੈਂ ਫਿਰ ਓਹਲਾ ਛੱਪੇ ਵਾਲੀ ਗੱਲ ਨਹੀਂ ਰੱਖਦਾ ਹੁੰਦਾ, ਮੈਂ ਜੋ ਅੰਦਰੋਂ ਉਹੀ ਬਾਹਰੋਂ ਆ ਤੇ ਸਭ ਕੁਝ ਮੇਰੇ 'ਚ ਉਹ ਆਦਤ ਨਹੀਂ ਹੈਗੀ ਵੀ ਮੈਂ ਐਵੇਂ। ਕਈ ਸੱਜਣ ਮਿੱਤਰ ਜਦੋਂ ਪੁੱਛੋ ਲਾ ਲਈਦਾ ਪੈਗ, ਹਾਂ ਕਦੀ ਕਦਾਈ, ਕਦੀ ਕਦਾਈ ਕੀ ਹੋਇਆ ਮਤਲਬ।
ਕਿਤੇ ਵਿਆਹ ਸ਼ਾਦੀ ਨਾਲ ਆਖਣੇ ਵਿਆਹ ਸ਼ਾਦੀ ਦੱਸ ਵਿਆਹ ਸਗੋਂ ਕਦੀ ਕਦਾਈ ਵਾਲਾ ਨੁਕਸਾਨ ਦੇ ਭਰਾਵੋ। ਔਰ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿਹੜੇ ਆਂਦੇ ਨਾ ਅਸੀਂ ਕਦੀ ਕਦਾਈ ਪੈਗ ਲਾਉਣੇ ਆ ਤੇ ਜਾਂ ਵਿਆਹ ਸ਼ਾਦੀ ਦੇ ਲਾਉਣੇ, ਉਹ ਨੁਕਸਾਨ ਜੇ ਤੁਹਾਡਾ। ਕਿਉਂਕਿ ਜਿਹੜਾ ਬੰਦਾ ਡੇਲੀ ਆਪਦਾ ਕੋਈ ਲਾ ਰਿਹਾ, ਉਹਨੂੰ ਕਪੈਸਿਟੀ ਉਹਦੀ ਬੱਝੀ ਆ। ਆਪਾਂ ਰੋਟੀ ਖਾ ਰਹੇ, ਆਪਾਂ ਕੋਈ ਵੀ ਕੰਮ ਡੇਲੀ ਖਾ ਰਹੇ ਵੀ ਪਤਾ ਵੀ ਆਪਾਂ ਚਾਰ ਫੁਲਕੇ ਖਾਣੇ ਆ ਤੇ ਐਵਰੇਜ ਹੀ ਵੱਡੀ ਬਣੀ ਜ਼ਿੰਦਗੀ ਦੀ। ਤੇ ਜੇ ਕੋਈ ਪੈਗ ਲਾ ਰਿਹਾ, ਕੋਈ ਡੇਲੀ ਆਪਣੇ ਦੋ ਲਾ ਰਿਹਾ, ਤਿੰਨ ਲਾ ਰਿਹਾ, ਜੇ ਲਾ ਰਿਹਾ ਤੇ ਜੇ ਨਹੀਂ ਲਾ ਰਿਹਾ, ਮੈਂ ਉਹਨੂੰ ਨਹੀਂ ਕਹਿੰਦਾ ਤੂੰ ਲਾ। ਉਹ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਲੋਕ ਕਰਦੇ, ਮੈਨੂੰ ਨਾ ਉਹ ਅਜੀਬ ਜਿਹੀਆਂ ਗੱਲਾਂ ਲੱਗਦੀਆਂ। ਮੇਰਾ ਵੀਰਵਾਰ ਹੀ, ਮੇਰਾ ਮੰਗਲਵਾਰ ਹੀ, ਮੇਰਾ ਸ਼ਹੀਦਾਂ ਦਾ ਵਾਰ ਹੀ, ਮੇਰਾ ਐਤਵਾਰ ਹੀ, ਇਹਨਾਂ ਗੱਲਾਂ ਨਾਲ ਆਪਾਂ ਸਹਿਮਤ ਨਹੀਂ ਹੈਗੇ। ਸੱਚਾਈ ਅਸਲ 'ਚ ਇਹੀ ਆ ਜੋ ਮੈਂ ਬੋਲ ਰਿਹਾ। ਓਹਲਾ ਛੱਪਾ ਰੱਖ ਕੇ ਗੱਲਾਂ ਕਰੀ ਜਾਣੀਆਂ, ਉਹ ਗੱਲਾਂ ਬਣਦੀਆਂ ਨਹੀਂ। ਤੇ ਉਹ ਹੱਸਦੇ ਆ ਬੈਠੇ ਆ ਕੱਲ੍ਹ, ਤੇ ਮੇਰਾ ਵਾਕਿਆ ਤੁਹਾਨੂੰ ਅੱਗੇ ਵੀ ਮੈਂ ਕਿਹਾ ਵਾ ਕਿ ਇਹੋ ਜਿਹੇ ਵੀਹ ਸਾਲ ਪਹਿਲਾਂ ਵਾਲੇ ਸੱਜਣ ਮਿੱਤਰ ਜਦੋਂ ਕਿਤੇ ਮਿਲਦੇ ਆ ਨਾ, ਤੇ ਕਿਤੇ ਟੇਬਲਾਂ ਤੇ ਬੈਠੇ ਹੋਣ ਤੇ ਪੈਗ ਲਾਉਣ ਡੇ ਹੋਣ, ਬਣਾਉਣ ਡੇ ਹੋਣ, ਮੈਨੂੰ ਸੁਲਾ ਨਹੀਂ ਮਾਰਦੇ ਵੀ ਇਹ ਤੇ ਪੀਂਦਾ ਨਹੀਂ ਹੁੰਦਾ। ਤੇ ਮੈਂ ਆਪ ਆਂਦਾ, ਉਹ ਭਰਾਵਾ ਮੈਨੂੰ ਵੀ ਪਾ ਦੇ, ਮੈਂ ਵੀ ਪੀਣ ਲੱਗ ਪਿਆ। ਆਂਦੇ ਇਹ ਕੀ ਚੱਕਰ ਆ, ਲੋਕੀ ਤੇ ਆਣ ਕੇ ਚਾਲੀ ਸਾਲ ਤੋਂ ਬਾਅਦ ਛੱਡ ਦਿੰਦੇ ਆ ਤੇ ਤੂੰ ਚਾਲੀ ਤੋਂ ਬਾਅਦ ਸ਼ੁਰੂ ਕਰ ਲਈ ਆ। ਮੈਂ ਫਿਰ ਮੈਂ ਬਾਜ ਆ ਨਾ, ਮੈਂ ਪੁੱਠੀਆਂ ਹਵਾਵਾਂ ਨੂੰ ਉੱਡਦਾ ਨਾ, ਸਿੱਧੇ ਬੰਨੇ ਨਹੀਂ ਮੈਂ ਉੱਡਦਾ ਹੁੰਦਾ। ਤੇ ਗੱਲ ਇਹੋ ਹੀ ਚੱਲਣ ਡਈ ਆ। ਤੇ ਹਾਂ, ਮੈਨੂੰ ਉਹ ਵੀ ਗੱਲ ਫੇਰ ਦੁਬਾਰਾ ਕਰਨੀ ਪੈਣੀ ਆ ਜਿਹੜੀ ਆ ਪੈਗ ਵਾਲੀ, ਵੀ ਜਿਹੜੇ ਇਸ ਤਰ੍ਹਾਂ ਦੇ ਅਸੀਂ ਕਦੀ ਕਦਾਈ ਪੀਂਦੇ, ਤੇ ਮੈਂ ਨਾ ਵੀ ਸਗੋਂ ਨੁਕਸਾਨ ਜੇ। ਰੂਟੀਨ ਦਾ ਪਤਾ ਹੋਵੇ ਆਪਣਾ, ਤੁਹਾਡੀ ਬੋਡੀ ਕਿੰਨਾ ਕੀ ਆਬਜ਼ਰਵ ਜਿਹਾ ਜੋ ਵੀ ਆਂਦੇ ਜੇ ਕਰਦੀ ਆ, ਉਹਦੇ ਹਿਸਾਬ ਨਾਲ ਸੈੱਟ ਰੱਖੋ। ਕਦੀ ਕਦਾਈ ਦਾ ਮਸਲਾ ਵੀ ਕੋਈ ਚੀਜ਼ ਆਪਾਂ ਅਚਾਨਕ ਆਪਾਂ ਉਹ ਸੁੱਖਾ ਹੀ ਪੀ ਲਈਏ, ਕਮਲੇ ਬੋਲੇ ਹੋ ਜਾਂਦੇ ਆ। ਅਚਾਨਕ ਆਪਾਂ ਕੋਈ ਚੀਜ਼ ਖਾ ਲਈਏ, ਮੈਂ ਕਰਾ ਕੇ ਵਿਆਹ 'ਚ ਕੋਈ ਗੋਲੀਆਂ ਦੋ ਵੱਧ ਘੱਟ ਖਾ ਗਿਆ ਤੇ ਸਿਆਪੇ ਨੂੰ ਫੜਿਆ ਗਿਆ। ਤੇ ਇਸ ਤਰ੍ਹਾਂ ਹੀ ਤੇ ਜੇ ਤੁਸੀਂ ਕਦੀ ਕਦਾਈ ਆਂਦੇ ਨਾ ਇਹ ਵਿਆਹ ਤੇ ਪੈਗ ਲਾਉਣੇ, ਤਾਂ ਨੁਕਸਾਨ ਵੀ ਉੱਥੇ ਹੀ ਹੁੰਦੇ ਜੀ। ਫਿਰ ਤੁਹਾਨੂੰ ਪਤਾ ਹੀ ਨਹੀਂ ਵੀ ਤੁਹਾਡੇ ਸਰੀਰ ਨੇ ਕਿੰਨੀ ਕੁ ਪੈਗ ਚਾਹੀਦਾ ਹੈ, ਤੁਸੀਂ ਜ਼ਿਆਦਾ ਲਾ ਬੈਠੇ, ਮੁੜ ਕੇ ਵਿਆਹ ਜਲੂਸ ਕਢਾ ਲਿਆ, ਬੇਇੱਜ਼ਤੀ ਹੋ ਗਈ ਉੱਥੇ ਆਪਣੀ। ਕਦੀ ਕਦਾਈ ਵਾਲਾ ਕੰਮ ਖਰਾਬ ਜੇ, ਜਾਂ ਤੇ ਬਿਲਕੁਲ ਛੱਡ ਦਿਓ ਤੇ ਜਾਂ ਫਿਰ ਡੇਲੀ ਲਾਓ।
ਵਾਰਾਂ ਕਵਾਰਾਂ ਵਾਲਾ ਮੈਂ ਬੰਦਾ ਨਹੀਂ ਹੈਗਾ। ਵਾਰਾਂ ਕਵਾਰਾਂ ਨੂੰ ਜਿਹੜੇ ਮੰਨਦੇ ਆ, ਉਹ ਮੈਨੂੰ ਬੜਾ ਕੰਮ ਗਲਤ ਲੱਗਦਾ ਜੇ। ਇੱਕ ਜਿਹੜੇ ਕਹਿ ਦਿੰਦੇ ਆ ਕਿ ਅੱਜ ਸਾਡਾ ਵੀਰਵਾਰ ਆ, ਅੱਜ ਸਾਡਾ ਮੰਗਲਵਾਰ ਆ, ਸਾਡਾ ਐਤਵਾਰ ਆ, ਭਰਾਵਾ ਹੋਊ ਤੁਹਾਡਾ, ਹੁਣ ਅਸੀਂ ਆਏ ਸਾਨੂੰ ਤੇ ਪਿਆ, ਤੂੰ ਨਾ ਪੀ। ਹੁਣ ਜੇ ਵੀਰਵਾਰ ਆ ਤੇ ਹੁਣ ਘਰ ਦਾਰੂ ਪਈ ਆ, ਵੇਖ ਲਾ ਐਗਜ਼ਾਮਪਲਾਂ ਤਾਂ ਮੈਂ ਧਾਰਮਿਕ ਵੀ ਬੜੀਆਂ ਵਧੀਆ ਦੇ ਦਿੰਦਾ ਹੁੰਦਾ ਯਾਰ। ਜੇ ਵੀਰਵਾਰ ਆ ਤੇ ਫਿਰ ਘਰ ਦਾਰੂ ਤੇਰੇ ਬੋਤਲਾਂ ਪਈ ਤੇ ਫਿਰ ਜਾਂ ਇਹਨਾਂ ਵੀਰਵਾਰ ਸਾਰੀਆਂ ਬਾਹਰ ਸੁੱਟ ਕੇ ਆ। ਨਹੀਂ ਪੀਣੀ, ਇਹ ਕੀ ਬਹਾਨੇ ਜੋ ਹੋਈ ਯਾਰ, ਤੂੰ ਨਹੀਂ ਪੀਣੀ ਨਾ ਪੀ, ਸਾਨੂੰ ਤੇ ਪਿਆ। ਇਹ ਨਾ ਜਿਹੜੀਆਂ ਸ਼ਰਧਾ ਭਾਵਨਾ ਨਾਲ ਗੱਲਾਂ ਲੋਕੀ ਜੋੜ ਦਿੰਦੇ ਆ ਨਾ, ਉਹ ਨਹੀਂ ਮੈਨੂੰ ਗੱਲਾਂ ਚੰਗੀਆਂ ਲੱਗਦੀਆਂ। ਵੀ ਠੀਕ ਹੈ ਤੂੰ ਪੈਗ ਨਹੀਂ ਪੀਂਦਾ ਨਾ ਪੀ, ਇਹ ਦੱਸ ਦੇਣਾ ਕਿ ਅੱਜ ਫਲਾਣੇ ਦਾ ਵਾਰ ਆ, ਅੱਜ ਬਾਬੇ ਦਾ ਵਾਰ ਆ, ਅੱਜ ਪੀਰ ਦਾ ਵਾਰ ਆ, ਤਾਂ ਰੁਕੇ ਅਸੀਂ, ਇਹ ਗੱਲ ਬਿਲਕੁਲ ਗਲਤ ਹੈ। ਤੂੰ ਸ਼ਰਧਾ ਭਾਵਨਾ ਰੱਖੀ ਆ, ਦੂਜੇ ਦੀ ਕਿਉਂ ਖਰਾਬ ਕਰਨ ਡਿਆ? ਦੂਜੇ ਨੂੰ ਕਿਉਂ ਖਰਾਬ ਕਰਨ ਡਿਆ? ਉਹਦਾ ਤੇ ਮਾਨ ਤਾਂ ਰੱਖਣਾ ਇਹਦਾ। ਤੇ ਆ ਮੈਂ ਤਾਂ ਦਾ ਇੱਕ ਵਾਰਾਂ ਕੁਵਾਰਾਂ ਵਾਲੇ ਧਿਆਨ ਰੱਖੋ, ਇੱਕ ਕਦੀ ਕਦਾਈ ਵਾਲੇ ਜਿਹੜੇ ਆਂਦੇ ਆ ਅਸੀਂ ਕਿਤੇ ਆਏ ਗਏ ਤੇ ਫਿਰ ਉਹ ਨਾ ਕਿਤੇ ਗੱਲ ਬਣਦੀ ਹੋਵੇ ਤੁਹਾਡੇ ਨਾਲ, ਕਿਤੇ ਆਇਆ ਗਿਆ ਭਾਵੇਂ ਤੁਹਾਡੇ ਘਰ ਰੋਜ਼ ਨਾ ਰਹਿੰਦਾ ਹੋਵੇ ਕੋਈ, ਉਹਨੇ ਕਿਤੇ ਆਏ ਗਏ ਤੇ ਪੀਦੀ ਆ ਤੇ ਆਇਆ ਗਿਆ ਤੇ ਉਹਨੇ ਹਰ ਰੋਜ਼ ਹੀ ਰਹਿੰਦਾ। ਤੇ ਇਸ ਕਰਕੇ ਇਹਨੂੰ ਇੱਕ ਨਾ ਖਾਣ ਪੀਣ ਦੇ ਮੁੱਦਿਆਂ ਨੂੰ ਸ਼ਰਧਾ ਭਾਵਨਾਵਾਂ ਨਾਲ ਜੋੜ ਦੇਣਾ ਇਹ ਗਲਤ ਗੱਲ ਜੇ। ਇਹਨੂੰ ਕੋਈ ਮੈਂ ਕੋਈ ਬਹੁਤੀ ਵੱਡੀ ਸਿਆਣਪ ਨਹੀਂ ਜੇ ਗਿਣਦਾ। ਆ ਇੱਕ ਮੇਰੇ ਵੀਡੀਓ ਦੇ ਚੈਨਲ ਤੇ ਇੱਕ ਵੀਡੀਓ ਵੀ ਚੱਲਣ ਡਈ ਆ ਮੇਰੇ ਤੇ ਵੀ ਆ ਕਈ ਹੁਣ ਮੀਟ ਮਾਟ ਦੇ ਖਾਂਦੇ ਵੀ ਆ, ਕਈ ਨਹੀਂ ਖਾਂਦੇ। ਜੇ ਖਾਣਾ ਦੇ ਭਰਾਵਾ ਜਿਹੜਾ ਖਾਂਦਾ ਲਾਗੇ ਉਹਨੂੰ ਤੇ ਖਾਣ ਦੇ। ਹੁਣ ਮੈਂ ਫਿਰ ਪ੍ਰੈਕਟੀਕਲ ਗੱਲ ਕਰਦਾ। ਹੁਣ ਆ ਭਾਈ ਸਾਹਿਬ ਨੇ ਤੇ ਬੜਾ ਚਲੋ ਵਧੀਆ ਤਰੀਕੇ ਨਾਲ ਸਮਝਾਇਆ ਮੇਰੇ ਆ, ਮੈਂ ਸੈਂਡ ਕੀਤੀ ਵੀਡੀਓ ਆਪਣੇ ਚੈਨਲ ਤੇ, ਉਹ ਵਾਕਿਆ ਗੱਲ ਸਹੀ ਆ ਵੀ ਹੁਣ ਮੇਰਾ ਹੀ ਇੱਕ ਯਾਰ ਦੋਸਤ ਹੈ ਉਹ ਡਿੱਬੀਪੁਰ ਵਾਲਾ ਸਰਪੰਚ ਸੁਰਿੰਦਰ, ਫੋਟੋ ਸਟੂਡੀਓ ਅਨਮੋਲ, ਉਹ ਮੇਰੇ ਨਾਲ ਦੋ ਚਾਰ ਵਿਆਹਾਂ ਚਲ ਗਿਆ। ਜਦੋਂ ਵੀ ਜਾਣਾ ਉਹਨੇ ਮੈਂ ਫੜਨਾ ਲੈ ਕੇ ਤੇ ਐਂ ਖਿੱਚਣਾ ਉਹਦੇ ਸਾਹਮਣੇ ਕਰਕੇ, ਉਹ ਜਥੇਦਾਰ ਆ ਤੇ ਠੀਕ ਆ ਵੀ ਤੂੰ ਨਹੀਂ ਖਾਂਦਾ ਨਾ ਖਾ। ਤੇ ਮੇਰੇ ਵੱਲ ਜਦੋਂ ਮੂੰਹ ਜੇ ਬਣਾਉਂਦਾ ਵਾ ਹੋਰ ਤਰ੍ਹਾਂ ਵੀ ਐ ਕਰਨਾ ਵੀ ਕਿਉਂ ਖਾਣ ਡਿਆ, ਤੇ ਫਿਰ ਮੈਂ ਸਗੋਂ ਦੰਦਾਂ ਨਾਲ ਖਿੱਚ ਕੇ ਵਿਖਾਉਣਾ ਉਹਨਾਂ ਨੂੰ ਵੀ ਜੇ ਤੂੰ ਇਸ ਤਰ੍ਹਾਂ ਕਰਨਾ ਤੇ ਫਿਰ ਮੈਂ ਇਸ ਤਰ੍ਹਾਂ ਕਰਨਾ।
ਠੀਕ ਆ, ਤੂੰ ਨਹੀਂ ਖਾਂਦਾ, ਤੇਰੀ ਮਰਜ਼ੀ, ਨਾ ਖਾ, ਪਰ ਇਹ ਨਾ ਨਾ ਸ਼ੋਅ ਕਰ ਵੀ ਮੈਂ ਮੈਂ ਬੜਾ ਪਵਿੱਤਰ ਆ, ਮੈਂ ਬੜਾ ਗੁਰੂ ਵਾਲਾ ਵਾਂ ਤੇ ਮੈਨੂੰ ਇਹ ਕੰਮ ਚੰਗਾ ਨਹੀਂ ਲੱਗਣ ਡਿਆ ਤੇਰਾ, ਮੈਂ ਮੈਂ ਮੰਨ ਲਓ ਕਿ ਮੇਰਾ ਰੁਤਬਾ ਉੱਚਾ। ਤੇ ਇਸ ਕਰਕੇ ਮੈਂ ਫਿਰ ਉਹਨੂੰ ਵੀ ਸ਼ਰੇਆਮ ਵਿਆਹ ਦੇ ਵਿੱਚ ਪਰੇਸ਼ਾਨ ਕਰਦਾ ਹੁੰਦਾ। ਕਦੀ ਬੱਕਰਾ ਪਾ ਲਿਆਂਦਾ, ਕਦੀ ਮੱਛੀ ਫੜ ਲਿਆਂਦੀ, ਕਦੀ ਲੈਗ ਫੜ ਲਿਆਂਦੇ, ਤੇ ਇਹੋ ਗੱਲਾਂ ਘੁੰਮ ਘੁਮਾ ਕੇ ਸਾਰੀਆਂ ਉਹੋ ਹੀ ਆਉਂਦੀਆਂ ਵੀ ਜਿਹੜੇ ਖਾਂਦੇ ਆ ਉਹਨਾਂ ਨੂੰ ਖਾਣ ਦਿਓ, ਸ਼ਰਧਾ ਭਾਵਨਾ ਨਾਲ ਚੀਜ਼ਾਂ ਜਿਹੜੀਆਂ ਜੋੜ ਦੇਣੀਆਂ ਨਾ, ਉਹ ਮਾੜੀ ਗੱਲ। ਖਾਣ ਪੀਣ ਦੇ ਮੁੱਦਿਆਂ ਨੂੰ ਧਾਰਮਿਕ ਮੁੱਦਿਆਂ ਨਾਲ ਜੋੜ ਕੇ ਰੱਖ ਦੇਣਾ, ਇਹ ਬਹੁਤ ਮਾੜੀ ਗੱਲ ਤੁਹਾਡੀ। ਉਹ ਬੜੇ ਲੰਮੇ ਵਿਸ਼ੇ ਤੇ ਬੜੇ ਬੜੇ ਸਿਆਣੇ ਬੰਦਿਆਂ ਨੇ ਉਹਨਾਂ ਤੇ ਗੱਲਾਂ ਕੀਤੀਆਂ ਵਾ। ਬਾਕੀ ਮੈਂ ਇਹਦੇ ਉੱਤੇ ਬਹੁਤ ਇੱਕ ਪੂਰਾ ਦਿਨ ਭਿੜ ਸਕਦਾ ਹਾਂ, ਪੂਰੀ ਤਕਰਾਰ ਬੜੀ ਵੱਡੀ ਤੇ ਐਗਜ਼ਾਮਪਲਾਂ ਬੜੀਆਂ ਵੱਡੀਆਂ ਦੇਣਾ ਨਾ। ਹੁਣ ਉਹ ਉਹਦੇ ਨਾਲ ਵੀ ਕਈ ਵਾਰ ਮੇਰਾ ਕਿਤੇ ਸਿੰਗ ਫਸ ਜਾਂਦਾ ਹੁੰਦਾ, ਉਹ ਮੈਨੂੰ ਜੀਵ ਹੱਤਿਆ ਦੱਸੀ ਜਾਊਗਾ। ਉਹ ਮੈਂ ਭਰਾਵਾ ਜੀਵ ਹੱਤਿਆ ਕਿਹੜੀ ਨਹੀਂ ਜੀਵ ਹੱਤਿਆ ਯਾਰ, ਤੇ ਥਾਂ ਥਾਂ ਜੀਵ ਹੱਤਿਆ ਹੋਣ ਡਈ, ਤੂੰ ਕਿਹੜੀ ਜਿਹੀ ਜੀਵ ਹੱਤਿਆ ਦੀਆਂ ਗੱਲਾਂ ਕਰਨ ਡਿਆ? ਮੈਂ ਨਹੀਂ ਕਰਦਾ। ਮੈਂ ਅੱਛਾ ਰਾਤ ਨੂੰ ਹੁਣੇ ਆਵੇ ਕਿ ਜਾ ਕੇ ਤੇ ਤੂੰ ਲਾ ਲੈਣੀ ਆ ਉਹ ਦੂਜੀ, ਮੱਛਰ ਮਾਰ ਦੇਣੇ ਸਾਰੇ ਘਰ ਦੇ, ਉਹਨਾਂ 'ਚ ਜਾਨ ਨਹੀਂ ਹੈਗੀ। ਮੈਂ ਆਖਣਾ ਮੈਨੂੰ ਨੀਂਦ ਵਧੀਆ ਆ ਜੇ, ਉਹਨਾਂ ਨੂੰ ਨਾ ਵਿਚਾਰਿਆਂ ਨੂੰ ਭੀ ਭੀ ਜਿਹਾ ਕਰਨ ਦੇ, ਉਹਨਾਂ ਨੂੰ ਤੂੰ ਮਾਰ ਹੀ ਦੇਣਾ, ਦੁਪਹਿਰੇ ਤੂੰ ਮੱਖੀ ਨਹੀਂ ਕੋਈ ਛੱਡਣੀ। ਜਾਨ ਸਾਰਿਆਂ 'ਚ ਹੀ ਹੈਗੀ ਹੈ। ਇਹ ਜੀਵ ਹੱਤਿਆ ਉੱਤਿਆ ਦੀਆਂ ਜਿਹੜੀਆਂ ਉਦਾਹਰਨਾਂ ਦਿੰਦੇ ਆ, ਉਹ ਵੀ ਬੜੇ ਭੈੜੇ ਲੱਗਦੇ ਜੇ ਮੈਨੂੰ। ਤੇ ਸਹੀ ਸਹੀ ਗੱਲਾਂ ਕਰਿਆ ਕਰੋ, ਸਿਆਣੇ ਬਣੋ, ਸਿੱਧੀ ਗੱਲ। ਗੱਲ ਪ੍ਰੈਕਟੀਕਲ ਕਰਿਆ ਕਰੋ, ਤਜਰਬੇ ਤੇ ਸਰੀਰ ਤੇ ਢੁੱਕਦੀ ਹੋਵੇ ਐ, ਮਤਲਬ ਵੀ ਹਾਂ ਬਚਿੱਤਰ ਸਿੰਘ ਨੇ ਨਾਗਣੀ ਮਾਰੀ, ਹਾਥੀ ਸੁੱਟਦਾ, ਰੱਜਿਆ ਆਇਆ ਹੈ, ਸ਼ਰਾਬ ਨਾਲ ਜਾ ਕੇ ਭੇਜਿਆ ਹੈ ਦੁਸ਼ਮਣਾਂ ਨੂੰ ਵੀ ਹਾਥੀ ਚੜ੍ਹ ਜੇ ਤੇ ਲਿੱਤਰ ਦੇ। ਮੰਨੀ ਜਾਂਦੀ ਗੱਲ। ਵਾਕਈ ਬੰਦੇ ਇਹੋ ਜਿਹੇ ਹੈਗੇ, ਸਾਹਣ ਸੁੱਟ ਦਿੰਦੇ ਹੁੰਦੇ ਆ, ਝੋਟੇ ਸੁੱਟ ਦਿੰਦੇ ਹੁੰਦੇ ਆ, ਬੰਦੇ ਹੈਗੇ ਯੋਧੇ ਸੂਰਮੇ ਹੋਏ ਆ, ਮਾਰ ਕੇ ਕਿਰਪਾਨ ਦੇ ਉਹ ਧੌਂਡਾ ਲਾ ਕੇ ਉਹ ਮਾਰ ਦਿੰਦੇ ਆ। ਬੱਕਰੇ ਦੀ ਵੱਢਦੇ ਆ ਨਾ ਆਪਾਂ, ਗੱਡੀ ਆ ਬੰਦੇ ਨਾਲੋਂ ਤੇ ਵੱਡੀ ਆ। ਇਹ ਕਰਕੇ ਜਿਹੜੀਆਂ ਤਜਰਬੇ 'ਚ ਮੰਨਣ ਯੋਗ ਗੱਲਾਂ ਹੋਣ ਮੈਂ ਉਹ ਮੰਨਦਾ ਜੇ, ਹਵਾ 'ਚ ਉੱਡਦੀਆਂ ਫਿਰਦੀਆਂ ਗੱਲਾਂ ਨੂੰ ਮੈਂ ਬਿਲਕੁਲ ਨਹੀਂ ਜੇ ਮੰਨਦਾ ਤੇ ਬਿਲਕੁਲ ਨਕਾਰ ਦਿੰਦਾ ਹੁੰਦਾ ਜੀ।
ਚਲੋ ਗੱਲ ਕਿੱਧਰ ਨੂੰ ਕਿੱਧਰ ਤੁਰੀ ਫਿਰਦੀ ਆ ਮੈਨੂੰ ਨਹੀਂ ਪਤਾ। ਬਾਕੀ ਗੱਲਾਂ ਜਿੰਨੀਆਂ ਹੈਗੀਆਂ ਜੇ ਸਹੀ ਜੇ ਤੇ ਸੱਚੀਆਂ ਜੇ। ਮੁੱਦਾ ਇਹੋ ਹੀ ਸਿੱਟਾ ਨਿਕਲਿਆ ਵਾ ਸਟਾਰਟਿੰਗ ਤੇ ਵੀ ਇੱਕ ਇਹ ਨਾ ਸ਼ੋਅ ਜਿਹਾ ਕਰਨਾ ਸ਼ੁਰੂ ਕਰ ਦਿਆ ਕਰੋ ਵੀ ਅਸੀਂ ਚਾਲੀ, ਹਾਂ ਲੈ ਉਹ ਗੱਲ ਤੇ ਉੱਥੋਂ ਚੱਲੀ ਸੀ ਆਪਣੀ, ਚਾਲੀ ਟੱਪ ਗਏ ਤੇ ਕਈ ਬੰਦੇ ਮੈਂ ਨਾ ਕੀ ਜਿਹੀ ਦੁਨੀਆ ਯਾਰ, ਚਾਲੀਆਂ ਸਾਲਾਂ ਬਾਅਦ ਐ ਗੱਲ ਕਰਦੇ ਵੀ ਜਿਵੇਂ ਬੱਸ ਕੇ ਹੋਣਾ, ਨਿਆਣਿਆਂ ਨੇ ਹੀ ਅਸੀਂ ਸੋਚਣਾ ਹੋਣਾ ਸਾਡਾ, ਤੇ ਤੂੰ ਆਪ ਲੈ ਲਾ ਫਿਰ ਵੀ ਜ਼ਿੰਦਗੀ। ਉਹ ਪੁੱਛੋ ਆ ਧਰਮਿੰਦਰ ਵਰਗਿਆਂ ਨੂੰ, ਅਮਿਤਾਭ ਬੱਚਨ ਵਰਗਿਆਂ ਨੂੰ ਪੁੱਛੋ, ਅੱਸੀ ਨੱਬੇ ਸਾਲ ਦੇ ਹੋ ਗਏ ਆ ਤੇ ਕੀ ਆਖਣ ਡਏ ਆ ਕਿ ਬਸ ਅਸੀਂ ਜ਼ਿੰਦਗੀ ਸਾਡੀ ਖਤਮ ਹੋ ਗਈ ਹੈ। ਤੇ ਜੇ ਉਹ ਵੀ ਆਂਦੇ ਚਾਲੀਆਂ ਪੰਤਾਲੀਆਂ ਜਾ ਕੇ ਸੌ ਸੌ ਸਾਲ ਦੇ ਮਿਲਖਾ ਸਿੰਘ ਹੋਣੀ ਹੋਏ ਆ ਜਾਂ ਕਿਸ ਤਰ੍ਹਾਂ ਹੋਏ ਆ, ਸੌ ਸੌ ਸਾਲ ਦੇ ਸਟਾਰ ਹੋਏ ਵੱਡੇ ਵੱਡੇ, ਅੱਸੀ ਪਲੱਸ ਤੇ ਸਾਰੇ ਜਾਣ ਡਏ ਵਧੀਆ ਬੰਦੇ, ਜਿਨ੍ਹਾਂ ਨੂੰ ਕੋਈ ਦੂਜੀ ਮੌਤ ਨਹੀਂ ਆਈ ਜਾਂ ਕਿਸ ਤਰ੍ਹਾਂ ਹੋ ਗਿਆ, ਕੋਈ ਰੋਗ ਰਾਗ ਦੀ ਗੱਲ ਨਹੀਂ ਹੋਈ, ਤੇ ਉਹਨਾਂ ਨੇ ਦਿਲ ਥੋੜੀ ਛੱਡੇ ਆ ਤੁਹਾਡੇ ਅੱਗੋਂ। ਤੁਸੀਂ ਤੇ ਦਿਲ ਛੱਡ ਕੇ ਬਹਿ ਜਾਂਦੇ ਜੇ, ਚਾਲੀ ਨਾ ਹੋ ਗਈ ਬਸ ਹੁਣ ਤੇ ਬਸ ਗਈ ਗਏ ਗਈ ਚੰਗੀ ਫਿਰ ਤੁਹਾਡੀ। ਚਲੋ ਠੀਕ ਹੈ, ਫੇਰ ਮਿਲਦੇ ਆ ਲਾਉਣੇ ਹਿਸਾਬ ਦਾ।